ਵੀ ਸਾਨੂੰ ਮਤਲਬ ਕਿ ਇੱਧਰ ਸੈਕਿੰਡ ਐਂਟਰੀ ਦਿੱਤੀ ਜਾਵੇ। ਇਸ ਬਾਰੇ ਮੈਂ ਰੇਲਵੇ ਦੇ ਮੰਤਰੀ ਜੀ ਨੂੰ ਵੀ ਚਿੱਠੀਆਂ ਪਾਈਆਂ ਤੇ ਜਾ ਕੇ ਰੇਲਵੇ ਉੱਥੇ ਭਵਨ 'ਚ ਵੀ ਗਿਆ ਤੇ ਜੀਐਮ ਨੂੰ ਵੀ ਮਿਲ ਕੇ ਆਇਆ ਸੀਗਾ ਵੀ ਸਾ ਅਸੀਂ ਹਮੇਸ਼ਾ ਇਹ ਕਹਿੰਦੇ ਸੀ ਵੀ ਇਹਦੀ ਰੈਨੋਵੇਸ਼ਨ ਹੋਣੀ ਚਾਹੀਦੀ ਸਟੇਸ਼ਨ ਦੀ, ਜ਼ਿਲ੍ਹਾ ਹੈੱਡਕੁਆਟਰ ਬਣ ਗਿਆ ਇਹ। ਔਰ ਸਾਡੇ ਇਸ ਗੱਲ ਨੂੰ ਬੂਰ ਪਿਆ ਤੇ ਅੰਮ੍ਰਿਤ ਭਾਰਤ 'ਚ ਇਹ ਸਟੇਸ਼ਨ ਆ ਗਿਆ। ਇਹ ਹੈ ਵੀ ਜਿਹੜਾ ਇਹ ਸਟੇਸ਼ਨ ਹੈ ਅੰਮ੍ਰਿਤ ਭਾਰਤ ਯੋਜਨਾ ਦੇ ਤਹਿਤ ਸੈਂਟਰ ਗਵਰਨਮੈਂਟ ਬਣਾ ਰਹੀ ਹੈ, ਲੇਕਿਨ ਕਈ ਸਟੇਸ਼ਨ ਬਣਨ ਦੇ ਕਾਰਨ ਇਹਨਾਂ ਨੇ ਠੇਕਾ ਇਕੱਠਾ ਦਿੱਤਾ, ਜਿਹਦੇ ਵਿੱਚ ਸਾਨੂੰ ਜਿਹੜੇ ਅਮਾਉਂਟ ਘੱਟ ਮਿਲੀ। ਇੱਥੇ ਜਿਹੜਾ ਹੈ ਟ੍ਰੈਫਿਕ ਵੀ ਆਉਂਦਾ, ਟਰੱਕ ਵੀ ਆਉਂਦੇ ਨੇ ਇੱਧਰਲੇ ਪਾਸੇ ਲੋਡਿੰਗ ਲੋਡਿੰਗ ਵਾਸਤੇ, ਤੇ ਫਾਟਕ ਦਾ ਰਸਤਾ ਇੱਕੋ ਹੀ ਹੈ। ਇੱਕ ਹੁਣ ਬਿਲਡਿੰਗ ਤਾਂ ਦੇਖੋ ਬਣ ਗਈ, ਤੁਸੀਂ ਦੇਖ ਹੀ ਲਈ ਭਲੀ, ਲੇਕਿਨ ਜਿਹੜੇ ਪਲੇਟਫਾਰਮ ਦੋਨੇ ਦੋਨੇ ਟੁੱਟ ਕੇ ਬਣਨ ਵਾਲੇ ਸੀ। ਜਿਹੜਾ ਬੇਸਿਕ ਜਿਹੜਾ ਸਟਰਕਚਰ ਹੁੰਦਾ ਉਹ ਸਾਰਾ ਟੁੱਟ ਚੁੱਕਿਆ ਨਹੀਂ।
ਵੀ ਨਹੀਂ।
ਆਹ ਹੁਣ ਇਸ ਪਾਸੇ ਬਾਥਰੂਮ ਹੈ, ਬਾਥਰੂਮ ਵੀ ਹੈ ਕਿ ਦੋ ਨੰਬਰ ਤੇ ਬਾਥਰੂਮ ਚਾਹੀਦਾ। ਹੁਣ ਜਿਹੜਾ ਬੰਦਾ ਇੱਧਰ ਚੜ੍ਹ ਕੇ ਆਇਆ ਬਾਥਰੂਮ ਥੋੜ੍ਹਾ ਭੱਜ ਕੇ ਉੱਥੇ ਜਾਊਗਾ।
ਬਿਲਕੁਲ।
ਗਵਰਨਮੈਂਟ ਕੋਈ ਹੈ, ਵੈਲਫੇਅਰ ਫਾਰ the state ਹੁੰਦੀ ਹੈ, ਵੈਲਫੇਅਰ ਫਾਰ the people ਹੁੰਦੀ ਹੈ। ਜੇ ਲੋਕਾਂ ਨੂੰ ਸੁਖਾਵਾ ਹੀ ਨਾ ਹੋਇਆ, ਫਿਰ ਸੁਖਾਲਾ ਹੀ ਨਾ ਹੋਇਆ, ਫਿਰ ਅੰਮ੍ਰਿਤ ਭਾਰਤ ਯੋਜਨਾ ਦਾ ਫਾਇਦਾ ਕੀ? ਕੰਮ ਉਦੋਂ ਮੰਨਿਆ ਜਾਊ ਜਦ ਸੈਕਿੰਡ ਐਂਟਰੀ ਇੱਧਰ ਹੋਊਗੀ। ਸੈਕਿੰਡ ਐਂਟਰੀ ਤੋਂ ਭਾਵ ਜਦ ਉੱਧਰ ਹੋਊਗੀ ਤਾਂ ਇੱਧਰ ਟਿਕਟ ਵਿੰਡੋ ਵੀ ਬਣੂਗੀ ਤੇ ਇੱਥੇ ਫਿਰ ਲੈਟਰਨ ਬਾਥਰੂਮ ਵੀ ਬਣਨਗੇ, ਲੋਕਾਂ ਨੂੰ ਬੈਠਣ ਵਾਸਤੇ ਥਾਂ ਵੀ ਬਣੂਗੀ। ਸਾਡਾ ਜਿਹੜਾ ਏਰੀਆ ਉਹ ਅੱਠ ਤੇ ਨੌਂ ਕਿਲੋਮੀਟਰ ਤੱਕ, ਸਟੇਸ਼ਨ ਤੋਂ ਨੌਂ ਕਿਲੋਮੀਟਰ ਤੱਕ ਫੈਲਿਆ ਹੋਇਆ। ਅੱਠ ਅੱਠ ਤੋਂ ਲੈ ਕੇ ਨੌਂ ਨੌਂ ਇੰਚੀ ਆ ਜਾਂਦੀ ਹੈ।
ਠੀਕ।
ਵੀ ਕੋਚ ਇੰਡੀਕੇਸ਼ਨ ਲੱਗਣੇ ਚਾਹੀਦੇ ਨੇ, ਸਟੀਲ ਦੇ ਬੈਂਚ ਲੱਗਣੇ ਚਾਹੀਦੇ ਨੇ ਜਿਹੜੇ ਅਸੀਂ
ਹਾਂ, ਉਹ ਉਹ ਜ਼ਰੂਰੀ ਵੀ ਹੈ ਕੋਚ ਇੰਡੀਕੇਸ਼ਨ। ਕਿਤੇ ਨਾ ਕਿਤੇ ਜਦੋਂ ਗੱਡੀ ਆਉਂਦੀ ਹੈ ਤਾਂ ਲੋਕਾਂ ਨੂੰ ਉਲਝਾ ਹੋ ਜਾਂਦਾ ਵੀ ਜਿਹੜਾ ਉਹਨਾਂ ਦਾ ਬੁਕਿੰਗ ਡੱਬਾ ਉਹ ਅੱਗੇ ਪਿੱਛੇ ਹੈ।
ਉਹੀ ਅਸੀਂ ਇਸ ਗੱਲ ਦੇ ਧਿਆਨ 'ਚ ਲਿਆਂਦਾ। ਉਹਨੇ
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਐਫਓਪੀ ਨਿਊਜ਼ ਤੇ ਮੈਂ ਪਰਮਦੀਪ ਰਾਣਾ। ਰੇਲਵੇ ਸਟੇਸ਼ਨ ਮਾਨਸਾ ਦਾ ਇਸ ਦੀ ਇੱਕ ਵੀਡੀਓ ਅਸੀਂ ਸੋਸ਼ਲ ਮੀਡੀਆ ਤੇ ਪਾਈ ਸੀ, ਤਾਂ ਉਸ ਤੋਂ ਬਾਅਦ ਬੜੇ ਸਵਾਲ ਖੜੇ ਹੋਏ ਸੀ ਕਿ ਕਿਹੜੇ-ਕਿਹੜੇ ਅਹਿਮ ਪੁਆਇੰਟ ਨੇ ਜਿਹੜੇ ਰਹਿੰਦੇ ਨੇ, ਜਿਹੜੇ ਧਿਆਨ ਦੇ ਵਿੱਚ ਲਿਆਂਦੇ ਨੇ ਵਿਭਾਗ ਦੇ, ਉਹ ਸਾਰੀ ਗੱਲਬਾਤ ਕਰਾਂਗੇ। ਸਾਡੇ ਨਾਲ ਜਤਿੰਦਰ ਆਗਰਾ ਜੀ ਨੇ ਤੇ ਇਹਨਾਂ ਨੇ ਪਹਿਲਾਂ ਵੀ ਬਹੁਤ ਸਾਰੇ ਰੇਲਵੇ ਸਟੇਸ਼ਨ ਦੇ ਸੰਬੰਧੀ ਬਹੁਤ ਸਾਰੇ ਮੁੱਦੇ ਜਿਹੜੇ ਉਠਾਏ ਨੇ ਤੇ ਬਹੁਤ ਸਾਰੇ ਜਿਹੜੇ ਮੁੱਦੇ ਨੇ ਉਹ ਵਿਭਾਗ ਦੇ ਧਿਆਨ ਦੇ ਵਿੱਚ ਵੀ ਲਿਆਂਦੇ ਨੇ। ਜਾਣਕਾਰੀ ਲੈਂਦੇ ਆ ਵੀ ਕਿਹੜੇ ਪੂਰੇ ਹੋਏ ਤੇ ਕਿਹੜੇ ਵਾਅਦੇ ਜਿਹੜੇ ਨੇ ਉਹ ਅਧੂਰੇ ਰਹਿੰਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਈ।
ਅ, ਜਤਿੰਦਰ ਜੀ, ਪਹਿਲਾ ਸਵਾਲ ਤਾਂ ਆਪਾਂ ਵੀਡੀਓ ਪਾਈ ਸੀ, ਤੁਸੀਂ ਉਹ ਚ ਕਮੈਂਟ ਵੀ ਕੀਤਾ ਸੀਗਾ, ਕੀ ਪੁਆਇੰਟ ਨੇ ਜਿਹੜੇ ਮਤਲਬ ਦੱਸਣਗੇ ਨਹੀਂ ਆਪਾਂ ਰਹਿ ਜਾਂਦੇ ਆ ਵੀ ਕੀ ਕੀ ਪੁਆਇੰਟ ਨੇ ਜਿਹੜੇ ਹੁਣ ਰਹਿੰਦੇ ਨੇ?
ਬਿਲਕੁਲ ਬਿਲਕੁਲ। ਗੱਲ ਇਹ ਹੈ ਵੀ ਜਿਹੜਾ ਇਹ ਸਟੇਸ਼ਨ ਹੈ, ਅੰਮ੍ਰਿਤ ਭਾਰਤ ਯੋਜਨਾ ਦੇ ਤਹਿਤ ਸੈਂਟਰ ਗਵਰਨਮੈਂਟ ਬਣਾ ਰਹੀ ਹੈ। ਇਹਦੇ ਵਿੱਚ ਆਪਣੀ ਜਿਹੜੀ ਦਿੱਲੀ ਤੋਂ ਲੈ ਕੇ ਬਠਿੰਡੇ ਤੱਕ ਤਿੰਨ ਚਾਰ ਸਟੇਸ਼ਨ ਆਉਂਦੇ ਨੇ, ਜਿਹ 'ਚ ਮਾਨਸਾ ਵੀ ਹੈ। ਸਾਡੀ ਬਹੁਤ ਚਿਰਾਂ ਤੋਂ ਮੰਗ ਸੀ ਰੇਲਵੇ ਸੰਘਰਸ਼ ਕਮੇਟੀ ਦੀ ਵੀ ਮਾਨਸਾ ਡਿਵੈਲਪਮੈਂਟ ਐਸੋਸੀਏਸ਼ਨ ਬਣ ਚੁੱਕੀ ਹੈ ਹੁਣ, ਉਹ ਉਹਦਾ ਮੈਂ ਪ੍ਰਧਾਨ ਆ ਤੇ ਕਈ ਜਿਹੜੇ ਪੁਰਾਣੇ ਮੈਂਬਰਸ ਵੀ ਸਾਡੇ ਮੈਂਬਰ ਨੇ। ਅਸੀਂ ਹਮੇਸ਼ਾ ਇਹ ਕਹਿੰਦੇ ਸੀ ਵੀ ਇਹਦੀ ਰੈਨੋਵੇਸ਼ਨ ਹੋਣੀ ਚਾਹੀਦੀ ਸਟੇਸ਼ਨ ਦੀ, ਜ਼ਿਲ੍ਹਾ ਹੈੱਡਕੁਆਟਰ ਬਣ ਗਿਆ ਇਹ। ਔਰ ਸਾਡੇ ਇਸ ਗੱਲ ਨੂੰ ਬੂਰ ਪਿਆ ਤੇ ਅੰਮ੍ਰਿਤ ਭਾਰਤ 'ਚ ਇਹ ਸਟੇਸ਼ਨ ਆ ਗਿਆ। ਲੇਕਿਨ ਕਈ ਸਟੇਸ਼ਨ ਬਣਨ ਦੇ ਕਾਰਨ ਇਹਨਾਂ ਨੇ ਠੇਕਾ ਇਕੱਠਾ ਦਿੱਤਾ, ਜਿਹਦੇ ਵਿੱਚ ਸਾਨੂੰ ਜਿਹੜੇ ਅਮਾਉਂਟ ਘੱਟ ਮਿਲੀ ਇੱਥੇ ਤੇ ਕੰਮ ਰਹਿੰਦ ਖੂੰਹਦ ਵਾਲਾ ਕੰਮ ਸਾਡੇ ਨਾਲ ਹੋਇਆ। ਜਿਵੇਂ ਕਿ ਹੁਣ ਬਿਲਡਿੰਗ ਤਾਂ ਦੇਖੋ ਬਣ ਗਈ, ਤੁਸੀਂ ਦੇਖ ਹੀ ਲਈ ਭਲੀਏ, ਲੇਕਿਨ ਜਿਹੜੇ ਪਲੇਟਫਾਰਮ ਦੋਨੇ ਦੋਨੇ ਟੁੱਟ ਕੇ ਬਣਨ ਵਾਲੇ ਸੀ, ਜਿਹੜਾ ਬੇਸਿਕ ਜਿਹੜਾ ਸਟਰਕਚਰ ਹੁੰਦਾ ਉਹ ਸਾਰਾ ਟੁੱਟ ਚੁੱਕਿਆ।
ਵੀ ਨੀਂਹ ਕਹਿ ਦਈਏ ਵੀ ਨੀਂਹ ਮਜ਼ਬੂਤ ਕਰਨੀ ਸੀ, ਉਹ ਨਹੀਂ ਕੀਤੀ।
ਹਾਂ, ਜਿਹੜੀ ਉਹ ਜਿਹੜੀ ਹੈਗਾ ਅੰਦਰੋਂ ਉਹ ਸਟਰਕਚਰ ਨਹੀਂ ਬੇਸਿਕ ਹੋ ਚੁੱਕਿਆ, ਜੇ ਉਹਦੇ ਬਿਨਾਂ ਇਹ ਖੜਨਾ ਨਹੀਂ ਹੈ। ਉੱਤੋਂ ਲੇਪਾ ਚੁੱਪੀ ਦਾ ਕਰੀ ਜਾਂਦੇ ਨੇ। ਅਸੀਂ ਧਿਆਨ ਚ ਲਿਆਂਦਾ ਸੀ, ਇਹਨਾਂ ਦੇ ਇੱਕ ਅਫਸਰ ਆਏ ਸੀ, ਉਹਨੂੰ ਦੇਖਿਆ ਵੀ ਸੀ ਆ ਕੇ। ਫਿਰ ਅਸੀਂ ਗੱਲ ਇਹ ਪੁਆਇੰਟ ਚੱਕਿਆ ਸੀ ਵੀ ਜਿਹੜੀ ਸੈਕਿੰਡ ਐਂਟਰੀ ਹੈ ਵੀ ਰੇਲਵੇ ਲਾਈਨ ਸ਼ਹਿਰ ਨੂੰ ਦੋ ਹਿੱਸਿਆਂ 'ਚ ਵੰਡਦੀ ਹੈ। ਜਿਹੜਾ ਸਾਡਾ ਉੱਤਰ ਵਾਲਾ ਪਾਸਾ, ਨਾਰਥ ਸਾਈਡ, ਜਿਹਨੂੰ ਬੱਸ ਸਟੈਂਡ ਏਰੀਆ ਕਹਿੰਦੇ ਆ, ਉਸ ਪਾਸੇ ਜਿਹੜੀ ਸਾਡੀ ਬੱਸੋਂ ਹੈ ਉਹ ਪਚਵੰਜਾ ਪਰਸੈਂਟ ਹੈ ਤੇ ਸਾਡਾ ਜਿਹੜਾ ਏਰੀਆ ਉਹ ਅੱਠ ਤੇ ਨੌਂ ਕਿਲੋਮੀਟਰ ਤੱਕ, ਸਟੇਸ਼ਨ ਤੋਂ ਨੌਂ ਕਿਲੋਮੀਟਰ ਤੱਕ ਫੈਲਿਆ ਹੋਇਆ। ਅੱਠ ਅੱਠ ਤੋਂ ਲੈ ਕੇ ਨੌਂ ਨੌਂ ਇੰਚੀ ਆ ਜਾਂਦੀ ਹੈ, ਅੱਠ ਕਿਲੋਮੀਟਰ ਤੱਕ ਸਾਡੀ ਬਾਉਂਡਰੀ ਆ ਜਾਂਦੀ ਹੈ।
ਠੀਕ ਹੈ,
ਲੇਕਿਨ ਉਸ ਤੋਂ ਵੀ ਬਾਅਦ ਲੋਕ ਜਿਹੜੇ ਇੱਥੋਂ ਆ ਕੇ ਚੜ੍ਹਦੇ ਨੇ, ਫਿਰ ਟਿਕਟ ਲੈ ਕੇ ਇੱਥੇ ਆਉਂਦੇ ਨੇ। ਵੀ ਸਾਨੂੰ ਕਿਉਂਕਿ ਸਾਡੀ ਜਿਹੜੀ ਬੱਸੋਂ ਬਸਾਵਟ ਜ਼ਿਆਦਾ ਇੱਧਰਲੇ ਪਾਸੇ, ਵੀ ਸਾਨੂੰ ਮਤਲਬ ਕਿ ਇੱਧਰ ਸੈਕਿੰਡ ਐਂਟਰੀ ਦਿੱਤੀ ਜਾਵੇ। ਇਸ ਬਾਰੇ ਮੈਂ ਰੇਲਵੇ ਦੇ ਮੰਤਰੀ ਨੂੰ ਵੀ ਚਿੱਠੀਆਂ ਪਾਈਆਂ ਤੇ ਜਾ ਕੇ ਰੇਲਵੇ ਉੱਥੇ ਭਵਨ 'ਚ ਵੀ ਗਿਆ ਤੇ ਜੀਐਮ ਨੂੰ ਵੀ ਮਿਲ ਕੇ ਆਇਆ ਸੀਗਾ ਵੀ ਸਾਡੀ ਐਂਟਰੀ ਰੱਖੀ ਜਾਵੇ। ਤੇ ਖੈਰ ਉਹ ਕਹਿੰਦੇ ਵੀ ਅਸੀਂ ਅੰਡਰ ਕੰਸੀਡਰੇਸ਼ਨ ਹੈ, ਜੇ ਹੋਊਗੀ ਤਾਂ ਦੇਖਾਂਗੇ, ਲੇਕਿਨ ਹਜੇ ਤੱਕ ਉਸ ਤੇ ਕੋਈ ਕੰਮ ਨਹੀਂ ਹੋਇਆ। ਕੰਮ ਜਿਹੜੇ ਹੋਰ ਬਥੇਰੇ ਰਹਿੰਦੇ ਨੇ ਇਹਦੇ ਵਿੱਚ, ਜਿਵੇਂ ਕਿ ਹੁਣ ਇਹੀ ਹੈ ਮਤਲਬ ਕਿ ਸਟੇਸ਼ਨ ਪਲੇਟਫਾਰਮ ਨੰਬਰ ਇੱਕ ਹੈ, ਉਹਦੇ ਵਿੱਚ ਨਾ ਤਾਂ ਜੀ ਉਹ ਉੱਥੇ ਇੱਕ ਇਕੱਲਾ ਇੱਕ ਬਣਿਆ ਸ਼ੈੱਡ, ਇੱਥੇ ਤਿੰਨ ਸ਼ੈੱਡ ਬਣੇ, ਉੱਥੇ ਚਾਰ ਬਣੇ ਨੇ, ਉੱਥੇ ਇੱਕ ਬਣਿਆ ਹੋਇਆ। ਉੱਥੇ ਜਿਹੜੇ ਬਿਲਡਿੰਗ ਦੇ ਮੂਹਰੇ ਉੱਥੇ ਸ਼ੈੱਡ ਬਣਨਾ, ਉੱਥੇ ਸ਼ੈੱਡ ਨਹੀਂ ਬਣਿਆ। ਬਾਕੀ ਪੁਆਇੰਟ ਤਾਂ ਹੋਰ ਬਥੇਰੇ ਨੇ, ਜਿਹੜੇ ਕੰਮ ਹੁਣ ਨਿੱਕੇ ਨਿੱਕੇ ਕੰਮ ਨੇ, ਉਹ ਨਹੀਂ ਯਾਦ ਆਉਂਦੇ ਇਸ ਗੱਲ ਤੇ ਮੌਕੇ ਤੇ ਵੀ।
ਚਾਹੇ ਪੁਲ ਦੀ ਗੱਲ ਕਰ ਲਈਏ, ਪੁਲ ਵੀ ਨਹੀਂ ਉੱਤਰ ਉੱਤਰ ਦਾ ਕੀਤਾ ਇਹਨਾਂ ਨੇ।
ਹਾਂ, ਹੁਣ ਹੁਣ ਮਤਲਬ ਕਿ ਵੀ ਅਸੀਂ ਸੈਕਿੰਡ ਐਂਟਰੀ ਕਿਉਂ ਮੰਗਦੇ ਹਾਂ?
ਜਾਂ ਪਲੇਟੀ ਸ਼ਿਫਟ ਕਰਨਾ।
ਵੀ ਜੇ ਸੈਕਿੰਡ ਐਂਟਰੀ ਹੋ ਜੂਗੀ ਤਾਂ ਜਿਵੇਂ ਇਹ ਪੁਲ ਦੇ ਵਾਸਤੇ ਗੱਲ ਹੋਈ ਸੀ ਇਹਨਾਂ ਦੀ, ਇਹ ਕਹਿੰਦੇ ਅਸੀਂ ਪੁਲ ਦੇ ਜਿਹੜਾ ਐਸਟੀਮੇਟ, ਅਫਸਰ ਕਹਿੰਦੇ ਵੀ ਅਸੀਂ ਪੁਲ ਦਾ ਸਰਵੇ ਕਰਕੇ, ਐਸਟੀਮੇਟ ਕਰਕੇ ਉਹ 'ਚ ਪਾ ਦਾਂਗੇ। ਵੀ ਇੱਕ ਪ੍ਰੋਸੀਜਰ ਹੁੰਦਾ ਕਿ ਤਿੰਨ ਚਾਰ ਪੜਾਅ ਹੁੰਦੇ ਇਹਨਾਂ ਦੇ, ਵੀ ਉਹ ਦੋ ਪੜਾਅ ਤਾਂ ਸਾਡੇ ਕਹੇ ਦੇ ਪੂਰੇ ਕਰਤੇ ਉਹਨਾਂ ਨੇ, ਵੀ ਇਹਦਾ ਐਸਟੀਮੇਟ ਵੀ ਲੱਗ ਗਿਆ ਤੇ ਇਹਦੀ ਸਰਵੇ ਕਾਸਟ ਵਗੈਰਾ ਲਾ ਕੇ ਇਹਨਾਂ ਨੇ ਅੱਗੇ ਪਿੰਕ ਬੁੱਕ 'ਚ ਜਾਂਦਾ, ਅੱਗੇ ਰੇਲਵੇ ਬੋਰਡ ਡਿਸਾਈਡ ਕਰਦੀ ਹੈ। ਅੱਧਾ ਕੁ ਦਾ ਇਹਨਾਂ ਨੇ ਕੰਮ ਕਰਤਾ। ਸਾਡਾ ਜਿਹੜਾ ਨਵਾਂ ਐਫ ਓ ਵੀ ਬਣਿਆ, ਨਵਾਂ ਵੀ ਬਣਿਆ, ਉਹਨੂੰ ਐਕਸਟੈਂਸ਼ਨ ਵਾਸਤੇ ਇਹਨਾਂ ਨੇ ਕੰਮ ਸ਼ੁਰੂ ਕਰਤਾ, ਲੇਕਿਨ ਕੰਮ ਉਦੋਂ ਮੰਨਿਆ ਜਾਊ ਜਦ ਸੈਕਿੰਡ ਐਂਟਰੀ ਇੱਧਰ ਹੋਊਗੀ। ਸੈਕਿੰਡ ਐਂਟਰੀ ਤੋਂ ਭਾਵ ਜਦ ਉੱਧਰ ਹੋਊਗੀ ਤਾਂ ਇੱਧਰ ਟਿਕਟ ਵਿੰਡੋ ਵੀ ਬਣੂਗੀ ਤੇ ਇੱਥੇ ਫਿਰ ਲੈਟਰਨ ਬਾਥਰੂਮ ਵੀ ਬਣਨਗੇ, ਲੋਕਾਂ ਨੂੰ ਬ- ਬੈਠਣ ਵਾਸਤੇ ਥਾਂ ਵੀ ਬਣੂਗੀ। ਇਸ ਕਰਕੇ ਉਹ ਐਂਟਰੀ ਅਸੀਂ ਚਾਹੁੰਦੇ ਹਾਂ ਤਾਂ ਕਿ ਇਹ ਲੋਕਾਂ ਨੂੰ ਸੁਖਾਲਾ ਹੋ ਜੇ ਇੱਧਰ ਆਉਣਾ। ਹੁਣ ਤੁਸੀਂ ਦੇਖੋਗੇ, ਹੁਣ ਵੀ ਦੇਖੋਗੇ, ਲੋਕ ਲਾਈਨਾਂ ਪਾਰ ਕਰਕੇ ਇੱਧਰ ਆ ਰਹੇ ਨੇ।
ਬਿਲਕੁਲ, ਕਿਤੇ ਨਾ ਕਿਤੇ ਰਿਸਕ ਵੀ ਰਹਿੰਦਾ ਹੈ।
ਹਾਂ, ਤੇ ਲੋਕਾਂ ਨੂੰ ਰਿਸਕ ਵੀ ਰਹਿੰਦਾ ਤੇ ਹੈ ਵੀ ਕਾਨੂੰਨੀ ਤੌਰ ਤੇ ਵੀ ਗਲਤ ਹੈ ਰੇਲਵੇ ਦੇ ਮੁਤਾਬਕ।
ਅੱਛਾ, ਇੱਕ ਇੱਕ ਮਸਲਾ ਸੀ ਜਿਹੜਾ ਤੁਸੀਂ ਪਲੇਠੀ ਦੀ ਵੀ ਗੱਲ ਕੀਤੀ ਸੀ, ਵੀ ਉਹਦੇ ਬਾਰੇ ਦੱਸੋ ਜਰਾ।
ਪਲੇਟੀ ਬਾਰੇ ਅਸੀਂ ਕਿਹਾ ਸੀ ਇਹਨਾਂ ਨੂੰ ਵੀ ਸਾਨੂੰ ਇੱਥੋਂ ਪਲੇਟੀ, ਕਿਉਂਕਿ ਸ਼ਹਿਰ ਦੋ ਹਿੱਸਿਆਂ 'ਚ ਵੰਡਿਆ ਹੋਇਆ ਹੈ। ਸਾਰਾ ਤੁਸੀਂ ਏਰੀਆ ਦੇਖੋਗੇ, ਲੈ- ਜੇ ਮਾਰੋਗੇ ਨਿਗਾਹ ਚਾਰੇ ਪਾਸੇ ਤੇ ਪਾਪੂਲੇਸ਼ਨ ਰਹਿੰਦੀ ਹੈ, ਸ਼ਹਿਰੀ ਹੈ ਸਾਰੇ ਲੋਕ, ਕੰਜਸਟਡ ਏਰੀਆ, ਯਾਨੀ ਕਿ ਭੀੜ ਭੜੱਕੇ ਇਲਾਕਾ ਹੈ।
ਬਿਲਕੁਲ
ਇੱਧਰਲੇ ਪਾਸੇ ਜਦ ਆਪਾਂ ਇਹ ਇੱਕ ਦੇਖਦੇ ਹਾਂ ਤਾਂ ਉਹ ਅ, ਜਿਹੜਾ ਹੈ ਟ੍ਰੈਫਿਕ ਵੀ ਆਉਂਦਾ ਹੈ, ਟਰੱਕ ਵੀ ਆਉਂਦੇ ਨੇ ਇੱਧਰਲੇ ਪਾਸੇ ਲੋਡਿੰਗ ਲੋਡਿੰਗ ਵਾਸਤੇ, ਤੇ ਫਾਟਕ ਦਾ ਰਸਤਾ ਇੱਕੋ ਹੀ ਹੈ ਤੇ ਚਾਰੇ ਚ- ਪੰਜ ਸੜਕਾਂ ਪੈਂਦੀਆਂ ਤੇ ਤੇ ਇਹਦਾ ਬੁਰਾ ਹਾਲ ਹੋ ਜਾਂਦਾ ਟ੍ਰੈਫਿਕ ਦਾ। ਇਸ ਕਰਕੇ ਪਲੇਟੀ ਸ਼ਹਿਰ ਤੋਂ ਬਾਹਰ ਹੋਣੀ ਚਾਹੀਦੀ ਹੈ।
ਬਿਲਕੁਲ,
ਮੈਂਬਰ ਪਾਰਲੀਮੈਂਟ ਨੇ ਵੀ ਆਵਾਜ਼ ਉਠਾਈ ਸੀ, ਅਸੀਂ ਮੰਤਰੀ ਨੂੰ ਚਿੱਠੀਆਂ ਪਾ ਲਈਆਂ, ਲੇਕਿਨ ਹੋਈ ਹਲੇ ਕੁਛ ਕੁਛ ਨਹੀਂ।
ਕੋਈ ਹੱਲ ਨਹੀਂ। ਅੱਛਾ,
ਤੋ ਅਸੀਂ ਇਹੀ ਚਾਹੁੰਦੇ ਹਾਂ ਵੀ ਜੇ ਭਾਈ ਜੇ ਸ਼ਹਿਰ ਨੂੰ ਸਾਡੇ ਨੂੰ ਰੱਖਣਾ, ਕੁਛ ਬਚਾਉਣਾ ਟ੍ਰੈਫਿਕ ਤੋਂ ਜਾਂ ਸਮੱਸਿਆ ਤੋਂ ਬਚਾਉਣਾ ਹੈ, ਸਾਨੂੰ ਸੈਕਿੰਡ ਐਂਟਰੀ ਦੇ ਦਿਓ ਤੇ ਪਲੇਟੀ ਫਿਰ ਆਪੇ ਆ ਵੀ ਸੋਚਣਗੇ ਇਹਦੇ ਬਾਰੇ।
ਹਾਂ, ਜਿਵੇਂ ਜਿਵੇਂ ਮੰਨ ਲਓ ਵੀ ਸਵਾ- ਸਵਾਰੀਆਂ ਦੀ ਜਿਹੜੀ ਤਾਦਾਦ ਹੈ ਵੱਧਦੀ ਜਾਂਦੀ ਹੈ, ਤਾਂ ਕਿਤੇ ਨਾ ਕਿਤੇ ਪਲੇਟੀ ਵਾਲਾ ਮਸਲਾ ਆਪ ਹੀ ਹੱਲ ਹੋ ਜਾਣਾ।
ਹਾਂ, ਉਹੀ ਹੈ ਨਾ ਗੱਲ, ਕਿਉਂਕਿ ਵੀ ਲੋਕ ਤਾਂ ਫਿਰ ਵੀ ਆਉਂਦੇ ਨੇ।
ਹੂੰ
ਹੁਣ ਇੱਥੇ ਜਦ ਕੋਈ ਰਾਲ ਲੱਗੀ ਹੁੰਦੀ ਹੈ ਤੇ ਟਰੱਕ ਚੱਲਦੇ ਨੇ, ਲੋਕ ਇੱਧਰ ਦੀ ਆਉਂਦੇ ਨੇ ਪਾਰ। ਹੁਣ ਵੀ ਦੇਖ ਲਓ ਤੁਸੀਂ, ਚੱਲ ਰਹੇ ਨੇ, ਹੁਣ ਵੀ ਆਹ ਲਾਈਨਾਂ ਕ੍ਰਾਸ ਕਰ ਰਹੇ ਨੇ।
ਹੂੰ
ਯਾਨੀ ਕਿ ਰੇਲਵੇ ਨੂੰ ਦੇਖਣਾ ਚਾਹੀਦਾ, ਜੇ ਕੋਈ ਗਵਰਨਮੈਂਟ ਕੋਈ ਹੈ, ਵੈਲਫੇਅਰ ਫॉर the state ਹੁੰਦੀ ਹੈ, ਵੈਲਫੇਅਰ ਫॉर the people ਹੁੰਦੀ ਹੈ।
ਹੂੰ
ਜੇ ਲੋਕਾਂ ਨੂੰ ਸੁਖਾਵਾ ਹੀ ਨਾ ਹੋਇਆ, ਫਿਰ ਸੁਖਾਲਾ ਹੀ ਨਾ ਹੋਇਆ, ਫਿਰ ਅੰਮ੍ਰਿਤ ਭਾਰਤ ਯੋਜਨਾ ਦਾ ਫਾਇਦਾ ਕੀ?
ਬਿਲਕੁਲ।
ਅੰਮ੍ਰਿਤ ਭਾਰਤ ਯੋਜਨਾ ਤਾਂ ਹੈ ਵੀ ਲੋਕਾਂ ਨੂੰ ਵਧੀਆ ਸਹੂਲਤ ਦੇਣ ਵਾਸਤੇ, ਗਤੀ ਸ਼ਕਤੀ ਅ, ਬਣਾਈ ਹੈ ਨਾ ਰੇਲਵੇ ਗੌਰਮੈਂਟ ਰੇਲਵੇ ਨੇ, ਤਾਂ ਕਿ ਲੋਕਾਂ ਨੂੰ ਵਧੀਆ ਤਰੀਕੇ ਨਾਲ ਅਸੀਂ ਆਰਾਮ ਦੇ ਉਹ ਦੇ ਸ- ਦੇ ਸਕੀਏ। ਜਦੋਂ ਉਹਦੀ ਆਤਮਾ ਨੂੰ ਸੱਟ ਵੱਜਣੀ ਹੈ, ਜਦੋਂ ਉਹਦੀ ਚੀਜ਼ ਹੀ ਨਹੀਂ ਅ, ਪੂਰੀ ਹੋਣੀ, ਲੋਕਾਂ ਨੂੰ ਸੁਖਾਲਾ ਹੀ ਨਹੀਂ ਹੋਣਾ। ਹੁਣ ਲਿਫਟ ਹੈ, ਲਿਫਟ ਵੀ ਰਹਿੰਦੀ ਹੈ, ਠੀਕ ਹੈ ਨਹੀਂ? ਆਹ ਹੁਣ ਇਸ ਪਾਸੇ ਬਾਥਰੂਮ ਹੈ, ਬਾਥਰੂਮ ਵੀ ਹੈ ਕਿ ਦੋ ਨੰਬਰ ਤੇ ਬਾਥਰੂਮ ਚਾਹੀਦਾ। ਹੁਣ ਜਿਹੜਾ ਬੰਦਾ ਇੱਧਰ ਚੜ੍ਹ ਕੇ ਆਇਆ, ਬਾਥਰੂਮ ਥੋੜ੍ਹਾ ਭੱਜ ਕੇ ਉੱਥੇ ਜਾਊਗਾ।
ਬਿਲਕੁਲ।
ਬਾਥਰੂਮ ਇੱਥੇ ਹੋਣੇ ਚਾਹੀਦੇ ਨੇ। ਹੁਣ ਨਾ ਉੱਥੇ ਕੋਈ ਡਰੇਨਿੰਗ ਸਿਸਟਮ ਹੈ। ਹੁਣ ਅਸੀਂ ਕੋਚ ਇੰਡੀਕੇਸ਼ਨ ਜਿਹੜੇ ਅਸੀਂ ਧਿਆਨ ਚ ਲਿਆ ਚੁੱਕੇ ਮੁੱਦੇ ਵੀ ਕੋਚ ਇੰਡੀਕੇਸ਼ਨ ਲੱਗਣੇ ਚਾਹੀਦੇ ਨੇ, ਸਟੀਲ ਦੇ ਬੈਂਚ ਲੱਗਣੇ ਚਾਹੀਦੇ ਨੇ।
ਹੂੰ ਹਾਂ, ਉਹ ਉਹ ਜ਼ਰੂਰੀ ਵੀ ਹੈ।
ਜਿਹੜੇ ਅਸੀਂ
ਕੋਚ ਇੰਡੀਕੇਸ਼ਨ ਕਿਤੇ ਨਾ ਕਿਤੇ ਜਦੋਂ ਗੱਡੀ ਆਉਂਦੀ ਹੈ ਤਾਂ ਲੋਕਾਂ ਨੂੰ ਉਲਝਾ ਹੋ ਜਾਂਦਾ ਵੀ ਜਿਹੜਾ ਉਹਨਾਂ ਦਾ ਬੁਕਿੰਗ ਡੱਬਾ ਉਹ ਅੱਗੇ ਪਿੱਛੇ ਹੈ।
ਉਹੀ ਅਸੀਂ ਇਸ ਗੱਲ ਦੇ ਧਿਆਨ ਚ ਲਿਆਂਦਾ। ਉਹਨੇ ਸਾਡੀ ਗੱਲ, ਮੈਂ ਦਿੱਲੀ ਗਿਆ ਸੀ, ਉਹਨਾਂ ਨੇ ਡੀਐਸਟੀਸੀ ਨੂੰ ਮਿਲਿਆ ਸੀ, ਮਿਸਟਰ ਤਰਵਿੰਦਰ ਕੁਮਾਰ ਨੇ ਇੱਥੇ ਜੀਂਦ, ਉਹ ਕਹਿੰਦੇ ਅਸੀਂ ਲਾਵਾਂਗੇ। ਉਹ ਨਿਸ਼ਾਨੀਆਂ ਤਾਂ ਲਾ ਗਏ, ਲੇਕਿਨ ਹਾਲੇ ਤੇ ਕਰਾਏ ਨਹੀਂ ਹਨ।
ਅੱਛਾ।
ਯਾਨੀ ਕਿ ਉਹਨਾਂ ਨੂੰ ਸਾਦਾ ਪਾਇਆ ਵੀ ਉਹਨਾਂ ਕੋਲੇ ਮੈਂ ਪੁੱਛਿਆ ਠੇਕੇਦਾਰ ਵੀ ਤੁਸੀਂ ਕਿਉਂ ਨਹੀਂ ਆਏ, ਵੀ ਕਹਿੰਦੇ ਸੀ ਆਵਾਂਗੇ। ਕਹਿੰਦੇ ਸਾਡੇ ਕੋਲੇ ਕੰਪਨੀ ਕੋਲੇ ਕੰਮ ਬਹੁਤ ਹੈ, ਵੀ ਇਕੱਲਾ ਇਹੀ ਮਾਨਸਾ ਸਟੇਸ਼ਨ ਨਹੀਂ ਹੈ, ਵੀ ਜਦ ਸਾਨੂੰ ਕੰਪਨੀ ਕਹੂ ਤਾਂ ਹੀ ਅਸੀਂ ਆਵਾਂਗੇ।
ਹੂੰ ਬਿਲਕੁਲ।
ਯਾਨੀ ਕੰਮ ਵੀ ਹਾਲੇ ਵੀ ਉਹ ਵੀ ਲਮਕਿਆ ਹੋਇਆ। ਜਦੋਂ ਉਹ ਆਉਣਗੇ, ਉਹ ਵੀ ਸਟੇਸ਼ਨ ਪੱਟਣਗੇ, ਪਲੇਟਫਾਰਮ ਵੀ ਪੱਟਣਗੇ।
ਹੂੰ
ਵੀ ਜਿਹੜਾ ਕੰਮ ਹੈ ਤੁਸੀਂ ਇੱਕ ਵਾਰ ਕਰ ਲਓ, ਉਦੋਂ ਬਾਅਦ ਉਹਨੂੰ ਤੋੜ ਕੇ ਬਣਾ ਦਿਓ ਪਲੇਟਫਾਰਮ ਨੂੰ।
ਤਾਂ ਜਤਿੰਦਰ ਆਗਰਾ ਜੀ ਨੇ ਜੋ ਜਾਣਕਾਰੀ ਦਿੱਤੀ ਹੈ ਉਸ ਦੇ ਮੁਤਾਬਕ ਇੱਕ ਚੀਜ਼ ਸਾਫ਼ ਨਜ਼ਰ ਆਉਂਦੀ ਹੈ ਕਿ ਬਹੁਤ ਸਾਰੇ ਕੰਮ ਨੇ ਜਿਹੜੇ ਉਹ ਅਧੂਰੇ ਪਏ ਨੇ, ਧਿਆਨ ਦੇ ਵਿੱਚ ਤਾਂ ਲਿਆਂਦੇ ਗਏ ਨੇ ਪਰ ਬਹੁਤ ਸਾਰੇ ਕੰਮ ਜਿਵੇਂ ਕੋਚ ਇੰਡੀਕੇਸ਼ਨ ਦੀ ਗੱਲ ਕੀਤੀ ਹੈ ਜਾਂ ਬਾਥਰੂਮਾਂ ਦੀ ਗੱਲ ਕੀਤੀ ਹੈ ਵੀ ਬਾਥਰੂਮ ਜਿਹੜੇ ਹੈ ਇੱਕ ਨੰਬਰ ਪਲੇਟਫਾਰਮ ਤੇ ਤਾਂ ਹੈਗੇ ਪਰ ਦੋ ਤੇ ਤਿੰਨ ਦੇ ਜਿਹੜੀ ਸਵਾਰੀ ਹੈ ਜਿਹੜੀ ਇੱਥੋਂ ਜਿਨ੍ਹਾਂ ਨੇ ਟ੍ਰੇਨ ਫੜਨੀ ਹੈ ਉਹ ਮੌਕੇ ਤੇ ਬਾਥਰੂਮ ਜਿਹੜਾ ਹੈ ਉਹ ਕਿੱਥੇ ਜਾਣਗੇ? ਤਾਂ ਇਹ ਵੀ ਵੱਡਾ ਸਵਾਲ ਜਿਹੜਾ ਜਤਿੰਦਰ ਜੀ ਨੇ ਖੜਾ ਕੀਤਾ ਵੀ ਇਹ ਵੀ ਜ਼ਰੂਰੀ ਹੈ। ਤੇ ਉਸ ਤੋਂ ਬਾਅਦ ਸੈਕੰਡ ਐਂਟਰੀ ਦੀ ਗੱਲ ਕਰਦੇ ਆ, ਦੇਖੋ ਤੁਸੀਂ ਕਿਤੇ ਵੀ ਕੋਈ ਐਂਟਰੀ ਨਹੀਂ, ਸਾਰਾ ਜਿਹੜਾ ਬਲੌਕ ਕੀਤਾ ਹੋਇਆ ਹੈ। ਤਾਂ ਇੱਕ ਐਂਟਰੀ ਦੀ ਲੋੜ ਹੈ ਜਿਹੜੀ ਜਿਸ ਦੀ ਮੰਗ ਜਿਹੜੀ ਹੈ ਲੋਕ ਵੀ ਕਰਦੇ ਨੇ। ਜਤਿੰਦਰ ਜੀ, ਹੋਰ ਕੋਈ ਮਸਲਾ ਜਿਹੜਾ ਰਹਿ ਗਿਆ ਹੋਵੇ ਧਿਆਨ ਦੇ ਵਿੱਚੋਂ?
ਗੱਲ ਹੈ ਵੀ ਜਿਹੜਾ ਪਲੇਟਫਾਰਮ ਨੰਬਰ ਇੱਕ ਹੈ, ਤੁਸੀਂ ਜਾ ਕੇ ਦੇਖੋਗੇ ਉੱਥੇ ਇੱਕ ਸ਼ੈੱਡ ਬਣਿਆ, ਇੰਨੀ ਵੱਡੀ ਪੰਜ ਸੌ ਪੰਜਾਹ ਮੀਟਰ ਦੀ ਲੈਂਥ ਹੈ, ਬਿਲਡਿੰਗ ਬਣੀ ਹੈ, ਬਿਲਡਿੰਗ ਦੇ ਪਿਛਲੇ ਪਾਸੇ ਕੋਈ ਪਲੇਟਫਾਰਮ ਨਹੀਂ ਹੈ, ਉਹ ਸ਼ੈੱਡ ਨਹੀਂ ਹੈ, ਤੇ ਬੰਦੇ ਬੈਠਣਗੇ ਕਿੱਥੇ?
ਹੂੰ ਹੂੰ ਹੂੰ
ਪੂਰੇ ਪਲੇਟਫਾਰਮ ਤੇ ਕੋਈ ਉਹ ਨਹੀਂ ਹੈ। ਉਹ ਵੀ ਲਿਫਟ ਵੀ ਅਸੀਂ ਜਿਹੜਾ ਲੱਗੀ ਲੱਗ ਰਹੀ ਹੈ, ਉਹਦੇ ਵਿੱਚ ਵੀ ਅਸੀਂ ਰੌਲਾ ਪਾਇਆ ਸੀ ਤਾਂ ਅਸੀਂ ਵੀ ਤੁਸੀਂ ਭਾਈ ਪਹਿਲਾਂ ਇਹ ਉਹ ਰੈਂਪ ਲਾ ਰਹੇ ਸੀ, ਰੈਂਪ ਦੇ ਪੁੱਲ ਹੁੰਦੇ ਜਿਹੜੇ ਕਿ ਲੰਬੇ ਹੁੰਦੇ ਨੇ, ਉਹ ਇਹਨਾਂ ਨੇ ਕੈਂਸਲ ਕਰਤੇ ਸੀ।
ਹੂੰ ਹੂੰ
ਕਹਿੰਦੇ ਮੈਂ ਜੇ ਤੁਸੀਂ ਉਹ ਕੈਂਸਲ ਕਰਤਾ ਵੀ ਸਾਨੂੰ ਐਕਸੀਲੇਟਰ ਦਿਓ ਜਾਂ ਲਿਫਟ ਲਾਓ, ਉਹ ਕਹਿੰਦੇ ਤੁਹਾਨੂੰ ਲਿਫਟ ਦੇ ਦਾਂਗੇ।
ਹੂੰ ਅੱਛਾ।
ਉਹ ਲਿਫਟ ਵੀ ਸਾਡੀ ਬਹੁਤ ਜੱਦੋ-ਜਹਿਦ ਕਰਨ ਤੋਂ ਬਾਅਦ ਸਾਡੀ ਜਿਹੜੀ ਐਸੋਸੀਏਸ਼ਨ ਹੈ, ਮਾਨਸਾ ਡਿਵੈਲਪਮੈਂਟ ਐਸੋਸੀਏਸ਼ਨ ਹੈ, ਜਿਹਦੇ ਮੈਂਬਰ ਪ੍ਰੇਮ ਅਗਰਵਾਲ ਜੀ ਨੇ, ਕੇ ਕੇ ਸਿੰਗਲਾ ਜੀ ਨੇ, ਆ ਸ਼ਰਮਾ ਜੀ ਖੜੇ ਨੇ ਤੇ ਕੇ ਕੇ ਚੁੱਗ ਨੇ, ਸਾਰੇ ਰਾਮਕ੍ਰਿਸ਼ਨ ਚੁੱਗ ਨੇ, ਸਾਰੇ ਬੰਦੇ ਮੈਂਬਰ ਨੇ, ਅਸੀਂ ਸਾਰੇ ਮਗਰ ਪੈਂਦੇ ਇਹਨਾਂ ਦੇ, ਤਾਂ ਕਿਤੇ ਜਾ ਕੇ ਲਿਫਟ ਸਾਨੂੰ ਇਹ ਮਿਲੀ ਹੈ।
ਹੂੰ ਤਾਂ ਕੀ ਲੱਗਦਾ ਵੀ ਹੁਣ ਇਹ ਆਵਾਜ਼ ਉਠਾਉਣ ਦੇ ਨਾਲ ਇਹ ਚੀਜ਼ਾਂ ਕਿਤੇ ਨਾ ਕਿਤੇ ਬਦਲ ਜਾਣਗੀਆਂ?
ਇਹ ਬਿਲਕੁਲ ਤੁਹਾਡਾ ਤੁਹਾਡੇ ਚੈਨਲ ਦੇ ਰਾਹੀਂ ਮੈਂ ਤੁਹਾਨੂੰ ਲੋਕਾਂ ਨੂੰ ਬੇਨਤੀ ਕਰਦਾ ਤੇ ਸਾਰੇ ਵੀਰਾਂ ਨੂੰ ਬੇਨਤੀ ਕਰਦਾ ਤੇ ਪ੍ਰੈਸ ਮੀਡੀਆ ਨੂੰ ਬੇਨਤੀ ਕਰਦਾ ਵੀ ਤੁਸੀਂ ਵੀ ਸਾਡੀ ਜਿਹੜੀ ਹੈ ਜਨਤਕ ਰਾਏ ਜਿਹੜੀ ਹੈ ਸਰਕਾਰ ਤੱਕ ਪਹੁੰਚਾਓ, ਤਾਂ ਕਿ ਜਿਹੜੀ ਲੋਕਾਂ ਦੇ ਬੁਨਿਆਦੀ ਜਿਹੜੀ ਲੋੜ ਹੈ, ਲੋਕਾਂ ਨੂੰ ਆਉਣ ਜਾਣਾ ਸੁਖਾਲਾ ਹੋ ਜੇ, ਕਿਉਂਕਿ ਅੰਮ੍ਰਿਤ ਭਾਰਤ ਦੀ ਸਟੇਸ਼ਨ ਦੀ ਜਿਹੜੀ ਸਹੀ ਭਾਵਨਾ ਉਦੇਸ਼ ਹੈ, ਉਹ ਤਾਂ ਹੀ ਸਰਵ ਹੋਊਗਾ ਜੇ ਇੱਧਰ ਦੀ ਸੈਕਿੰਡ ਐਂਟਰੀ ਹੋਊਗੀ, ਨਹੀਂ ਤਾਂ ਇਹਦਾ ਕੋਈ ਫਾਇਦਾ ਨਹੀਂ।
ਆ ਬਿਲਕੁਲ, ਹੁਣ ਵੀਡੀਓ ਤੁਸੀਂ ਸ਼ੇਅਰ ਕਰਨੀ ਹੈ, ਕਮੈਂਟਾਂ ਦੇ ਵਿੱਚ ਮਾਨਸਾ ਸ਼ਹਿਰ ਵਾਸੀ ਆਪਣੀ ਰਾਏ ਸਾਂਝੀ ਕਰਨ ਵੀ ਕਿਹੜੇ-ਕਿਹੜੇ ਕੰਮ ਉਹਨਾਂ ਨੂੰ ਲੱਗਦੇ ਨੇ, ਕਿਉਂਕਿ ਜਤਿੰਦਰ ਆਗਰਾ ਜੀ ਨੇ ਦੱਸਤਾ ਕਿ ਸਾਡੇ ਧਿਆਨ ਦੇ ਵਿੱਚ ਨੇ ਜਿਹੜੇ ਮਸਲੇ, ਅਸੀਂ ਉਹ ਦੱਸਦੇ ਆ, ਪਰ ਲੋਕਾਂ ਦੇ ਧਿਆਨ ਦੇ ਵਿੱਚ ਕੀ ਕੁਝ ਹੈ ਉਹ ਕਮੈਂਟਾਂ ਦੇ ਵਿੱਚ ਜ਼ਰੂਰ ਸਾਂਝਾ ਕਰਿਓ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਧੰਨਵਾਦ।